ਸਤਿ ਸ੍ਰੀ ਅਕਾਲ ਬੱਚੋ, ਅੱਜ ਆਪਾਂ ਜਮਾਤ ਦਸਵੀਂ ਦੇ ਪੋਇਮ ਧਨੀ ਰਾਮ ਚਾਤ੍ਰਿਕ ਦੀ ਕਵਿਤਾਵਾਂ ਦਾ ਅਧਿਐਨ ਕਰਾਂਗੇ। ਆਪਣੀ ਇਸ ਵੀਡੀਓ ਵਿੱਚ ਉਹਨਾਂ ਦੀਆਂ ਦੋ ਕਵਿਤਾਵਾਂ ਅਧਿਐਨ ਕਰਾਂਗੇ ਤੇ ਅਗਲੀ ਵੀਡੀਓ ਵਿੱਚ ਜਿਹੜੀਆਂ ਉਹਨਾਂ ਦੀਆਂ ਦੋ ਰਹਿ ਜਾਣਗੀਆਂ ਕਵਿਤਾਵਾਂ, ਉਹਨਾਂ ਦਾ ਅਧਿਐਨ ਕਰਾਂਗੇ। ਪਹਿਲਾਂ ਆਪਾਂ ਜਿਵੇਂ ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਹਨਾਂ ਦਾ ਇੰਟਰੋਡਕਸ਼ਨ ਦਿੱਤਾ ਗਿਆ ਹੈ। ਆਪਾਂ ਉਹਨਾਂ ਦਾ ਇੰਟਰੋਡਕਸ਼ਨ ਥੋੜ੍ਹਾ ਜਿਹਾ ਪੜ੍ਹ ਲਈਏ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਪ੍ਰਾਪਤ ਕਰ ਲਈਏ। ਧਨੀ ਰਾਮ ਚਾਤ੍ਰਿਕ ਦੀ ਆਧੁਨਿਕ ਪੰਜਾਬੀ ਕਵਿਤਾ ਵਿੱਚ ਖਾਸ ਥਾਂ ਹੈ। ਉਸਨੇ ਆਪਣੀ ਕਵਿਤਾ ਵਿੱਚ ਸਾਂਝੇ ਪੰਜਾਬੀ ਸੱਭਿਆਚਾਰ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ। ਉਸ ਦੀ ਕਵਿਤਾ ਵਿੱਚ ਪੰਜਾਬੀ ਜੀਵਨ ਦੇ ਵਿਭਿੰਨ ਪਹਿਲੂਆਂ ਨੂੰ ਤਲਾਸ਼ਿਆ ਜਾ ਸਕਦਾ ਹੈ। ਧਨੀ ਰਾਮ ਚਾਤ੍ਰਿਕ ਦਾ ਜਨਮ ਚਾਰ ਅਕਤੂਬਰ ਅਠਾਰਾਂ ਸੌ ਛਿਹੱਤਰ ਨੂੰ ਪਿੰਡ ਪਸੀਆ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਉਹ ਆਪਣੇ ਪਿਤਾ ਨਾਲ ਲੋਪੋਕੇ ਅੰਮ੍ਰਿਤਸਰ ਆ ਗਏ ਅਤੇ ਮੁੱਢਲੀ ਵਿੱਦਿਆ ਇੱਥੇ ਹੀ ਹਾਸਲ ਕੀਤੀ। ਮਾਏ ਔਕੜਾਂ ਕਾਰਨ ਉਚੇਰੀ ਪੜ੍ਹਾਈ ਕਰਨ ਤੋਂ ਉਹ ਵਾਂਝੇ ਰਹਿ ਗਏ। ਮਤਲਬ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਸੀ ਨਾ, ਉਹ ਉਹਨਾਂ ਨੂੰ ਸਿੱਖਿਆ ਨਹੀਂ, ਮਤਲਬ ਉਹਨਾਂ ਨੂੰ ਉੱਚੀ ਸਿੱਖਿਆ ਨਹੀਂ ਪ੍ਰਾਪਤ ਕਰਨ ਦਿੱਤੀ। ਪੰਦਰਾਂ ਕੁ ਸਾਲ ਦੀ ਉਮਰ ਵਿੱਚ ਉਹਨਾਂ ਨੇ ਵਸੀਕਾ ਨਵੀਸ ਦਾ ਕੰਮ ਸ਼ੁਰੂ ਕੀਤਾ ਅਤੇ ਫਿਰ ਅਠਾਰਾਂ ਸੌ ਤਿਰਾਨਵੇਂ ਵਿੱਚ ਭਾਈ ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਕੰਮ ਕੀਤਾ। ਚਾਤ੍ਰਿਕ ਨੇ ਕਵਿਤਾ ਦੇ ਨਾਲ ਨਾਲ ਸੁੰਦਰ ਪੰਜਾਬੀ ਟਾਈਪਿੰਗ ਵੀ ਸਿੱਖੀ। ਅੰਮ੍ਰਿਤਸਰ ਸੁਦਰਸ਼ਨ ਪ੍ਰੈਸ ਵੀ ਲਗਾਈ। ਸੈਵਨਟੀ ਨਾਈਨ ਸਾਲ ਦੀ ਉਮਰ ਵਿੱਚ ਅਠਾਰਾਂ ਦਸੰਬਰ ਉੱਨੀ ਸੌ ਚੌਪਨ ਨੂੰ ਪੰਜਾਬੀ ਦਾ ਇੱਕ ਉਸਤਾਦ ਇਹ ਉਸਤਾਦ ਕਵੀ ਸਾਥੋਂ ਵਿਛੜ ਗਿਆ। ਇਹਨਾਂ ਦੇ ਕੁਝ ਮੁੱਖ ਕਵਿਤਾਵਾਂ ਆਪਣੇ ਸਿਲੇਬ ਸਿਲੇਬਸ 'ਚ ਆਪਣੇ ਇੱਥੇ ਜਾਣਕਾਰੀ ਵਾਸਤੇ ਦਿੱਤੀਆਂ ਗਈਆਂ, ਉਹਨਾਂ ਨੂੰ ਪੜ੍ਹ ਲੈਂਦੇ ਹਾਂ। ਚੰਦਰਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ ਅਤੇ ਨੂਰ ਜਹਾਂ ਬੇਗਮ ਆਦਿ ਚਾਤ੍ਰਿਕ ਦੀਆਂ ਮਹੱਤਵਪੂਰਨ ਕਵੀ ਕਾਵਿ ਰਚਨਾਵਾਂ ਹਨ। ਉਹਨਾਂ ਦੀ ਕਵਿਤਾ ਵਿੱਚ ਲੋਕ ਕਾਵਿ ਅਤੇ ਸੂਫੀ ਕਾਵਿ ਦਾ ਪ੍ਰਭਾਵ ਵੀ ਵੇਖਿਆ ਜਾ ਸਕਦਾ ਹੈ। ਚਾਤ੍ਰਿਕ ਦੀ ਕਵਿਤਾ ਸਟੇਜਾਂ ਦਾ ਸ਼ਿੰਗਾਰ ਵੀ ਬਣਦੀ ਰਹੀ ਹੈ। ਇਸ ਪੁਸਤਕ ਵਿੱਚ ਉਹਨਾਂ ਦੀ ਕਵਿਤਾ ਨਾਲ ਪਛਾਣ ਕਰਾਉਣ ਲਈ ਕੁਝ ਕਵਿਤਾ ਪੇਸ਼ ਹਨ। ਆਪਾਂ ਇਹਨਾਂ ਦੀ ਹੁਣ ਪਹਿਲੀ ਕਵਿਤਾ ਬੋਲੀ ਹੈ ਪੰਜਾਬੀ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਸਾਡੀ ਬੋਲੀ ਪੰਜਾਬੀ ਗੀਤ ਧਨੀ ਰਾਮ ਚਾਤ੍ਰਿਕ ਦੀ ਰਚਨਾ ਹੈ, ਆਪਾਂ ਨੂੰ ਪਤਾ ਹੀ ਹੈ। ਇਸ ਵਿੱਚ ਕਵੀ ਨੇ ਆਪਣੀ ਮਾਂ ਬੋਲੀ ਪੰਜਾਬੀ ਪ੍ਰਤੀ ਆਪਣੇ ਸਤਿਕਾਰ ਅਤੇ ਪਿਆਰ ਨੂੰ ਪ੍ਰਗਟ ਕੀਤਾ ਹੈ ਕਿ ਪੰਜਾਬੀ ਮਾਂ ਬੋਲੀ, ਜਿਹੜੀ ਪੰਜਾਬੀ ਭਾਸ਼ਾ ਉਹ ਸਾਡੀ ਮਾਂ ਬੋਲੀ ਹੈ, ਇਹ ਸਾਡੇ ਘਰਾਂ ਦੀ ਰੌਣਕ ਹੈ ਅਤੇ ਜੀਵਨ ਲਈ ਜ਼ਰੂਰੀ ਹੈ। ਇਹ ਸੁੱਖ ਦੇਣ ਵਾਲੀ ਅਤੇ ਸੁਹਾਵਣੀ ਸੋਹਣੀ ਹੈ। ਅਸੀਂ ਇਸ ਵਿੱਚ ਇਸ ਨੂੰ ਹੱਥੋਂ ਗਵਾਉਣਾ ਨਹੀਂ, ਸਗੋਂ ਇਸ ਦਾ ਆਦਰ ਸਤਿਕਾਰ ਕਰਨਾ ਹੈ।
ਜਿਵੇਂ ਕਿ ਅਸਾਂ ਨਹੀਂ ਭੁਲਾਉਣੀ ਬੋਲੀ ਹੈ ਪੰਜਾਬੀ ਸਾਡੀ, ਇਹ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨਹੀਂ ਗਵਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹਦੇ ਵਿੱਚ ਜਿਵੇਂ ਲਿਖਿਆ ਹੈ ਕਿ ਅਸਾਂ ਨਹੀਂ ਭੁਲਾਉਣੀ ਬੋਲੀ ਹੈ ਪੰਜਾਬੀ, ਮਤਲਬ ਕਿ ਜਿਹੜੀ ਸਾਡੀ ਪੰਜਾਬੀ ਬੋਲੀ ਹੈ, ਅਸੀਂ ਉਹਨੂੰ ਭੁਲਾਉਣਾ ਨਹੀਂ ਹੈ। ਇਹ ਸਾਡੀ ਜਿੰਦ ਜਾਨ ਹੈ, ਮੋਤੀਆਂ ਦੀ ਖਾਨ ਹੈ ਇਹ ਸਾਡੀ ਪੰਜਾਬੀ ਬੋਲੀ। ਹੱਥੋਂ ਨਹੀਂ ਗੁ- ਗਵਾਉਣੀ, ਮਤਲਬ ਸਾਨੂੰ ਆਪਣੇ ਸਹੇਜੇ ਵਿੱਚ ਸਾਂਭ ਕੇ ਰੱਖਣਾ ਇਸ ਪੰਜਾਬੀ ਬੋਲੀ ਨੂੰ। ਤੀਵਣਾਂ ਭੰਡਾਰਾਂ ਵਿੱਚ, ਵੰਝਲੀ ਅਤੇ ਵਾਰਾਂ ਵਿੱਚ, ਮਿੱਠੀ ਅਤੇ ਸੁਹਾਣੀ ਬੋਲੀ ਹੈ ਪੰਜਾਬੀ ਸਾਡੀ। ਮਤਲਬ ਜਿਹੜੀਆਂ ਤ੍ਰਿੰਜਣਾਂ, ਕੁੜੀਆਂ ਪੀਂਘਾਂ ਨਹੀਂ ਪਾਉਂਦੀਆਂ ਸਾਉਣ ਮਹੀਨੇ 'ਚ, ਤ੍ਰਿੰਜਣਾਂ ਜਾਂ ਇਕੱਠੀਆਂ ਹੋ ਕੇ ਗੀਤ ਗਾਉਂਦੀਆਂ, ਚਰਖੇ ਕੱਤਦੀਆਂ, ਉਹਨੂੰ ਤਰੀ ਤਰੀ ਤ੍ਰਿਵੰਜਣਾ ਕਹਿੰਦੇ ਆ। ਉਹਦੇ ਵਿੱਚ ਵੀ ਸਾਡੀ ਪੰਜਾਬੀ ਬੋਲੀ ਦਾ ਮੁੱਖ ਸਥਾਨ ਹੋਣਾ ਚਾਹੀਦਾ। ਵੰਝਲੀ ਅਤੇ ਵਾਰਾਂ ਵਿੱਚ, ਜਿਹੜੀ ਵੰਝਲੀ ਵਜਾਉਂਦੇ ਹਨ, ਜੋ ਵੀ ਵਾਰਾਂ ਲਿਖਦੇ ਹਨ, ਉਹਦੇ ਵਿੱਚ ਵੀ ਸਾਡੀ ਪੰਜਾਬੀ ਬੋਲੀ ਦਾ ਮੁੱਖ ਸਥਾਨ ਹੋਣਾ ਚਾਹੀਦਾ ਹੈ। ਮਿੱਠੀ ਅਤੇ ਸੁਹਾਣੀ ਬੋਲੀ ਹੈ ਪੰਜਾਬੀ ਸਾਡੀ। ਇੱਥੇ ਕਵੀ ਕਹਿੰਦੇ ਹਨ ਕਿ ਸਾਡੀ ਜਿਹੜੀ ਪੰਜਾਬੀ ਬੋਲੀ ਹੈ, ਮਿੱਠੀ ਹੈ, ਸੋਹਣੀ ਹੈ, ਇਹ ਸਾਡੀ ਜਿੰਦ ਜਾਨ ਹੈ। ਜੋਧ ਅਤੇ ਕਮਾਈਆਂ ਵਿੱਚ, ਜੰਗਾਂ ਅਤੇ ਲੜਾਈਆਂ ਵਿੱਚ, ਇਹ ਜਿੰਦ ਪਾਉਣੀ ਹੈ ਬੋਲੀ ਹੈ ਪੰਜਾਬੀ ਸਾਡੀ। ਇਸ ਵਿੱਚ ਕਵੀ ਕਹਿੰਦਾ ਹੈ ਕਿ ਜੋਧ ਅਤੇ ਕਮਾਈਆਂ ਵਿੱਚ, ਜਿਹੜਾ ਸਾਡਾ ਕਮਾਇਆ ਹੋਇਆ ਧਨ ਹੈ, ਉਹਦੇ ਵਿੱਚ ਵੀ ਪੰਜਾਬੀ ਬੋਲੀ ਹੈ। ਜੰਗਾਂ ਅਤੇ ਲੜਾਈਆਂ ਵਿੱਚ, ਜਿਹੜੇ ਜੰਗ ਹੈਗੀਆਂ ਹੁੰਦੀਆਂ ਜਾਂ ਜੋ ਯੁੱਧ ਹੁੰਦੇ ਹਨ, ਜੋ ਵੀ ਲੜਾਈਆਂ ਹੁੰਦੀਆਂ ਹਨ, ਉਹਨਾਂ ਵਿੱਚ ਵੀ ਸਾਡੀ ਪੰਜਾਬੀ ਬੋਲੀ ਮਦਦਗਾਰ ਹੈ। ਇਹ ਜਿੰਦ ਪਾਉਣੀ ਹੈ ਬੋਲੀ ਹੈ ਪੰਜਾਬੀ ਸਾਡੀ। ਇਹੋ ਜਿੰਦ ਪਾਉਣੀ, ਮਤਲਬ ਇਹ ਸਾਡੇ ਵਿੱਚ ਜਾਨ ਪਾਉਣੀ ਹੈਗੀ ਹੈ। ਇਹ ਸਾਡੀ ਪਿਆਰੀ ਮਿੱਠੀ ਬੋਲੀ ਹੈਗੀ ਹੈ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨਹੀਂ ਢਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹ ਸਾਡੇ ਫੁੱਲਾਂ ਦੀ ਕਿਆਰੀ, ਮਤਲਬ ਇਹ ਫੁੱਲਾਂ ਵਿੱਚ ਫੁੱਲਾਂ ਵਾਂਗ ਖਿੜਦੀ ਰਹਿੰਦੀ ਹੈ ਸਾਡੀ ਬੋਲੀ। ਸੁੱਖਾਂ ਸੁੱਖਾਂ ਦੀ ਅਟਾਰੀ ਸਾਡੀ, ਮਤਲਬ ਸੁੱਖ ਦੀ ਇਹ ਸੰਦੂਕ ਹੈ ਸਾਡਾ, ਮਤਲਬ ਇਹਨੂੰ ਸੰਭਾਲ ਕੇ ਰੱਖਣਾ ਹੈ, ਭੁੱਲ ਕੇ ਨਹੀਂ ਢਾਉਣੀ। ਮਤਲਬ ਇਹਦੀ ਜਿਹੜੀ ਬਣਤਰ ਹੈ, ਇਹਦੀ ਜਿਹੜੀ ਹੋਂਦ ਹੈ, ਉਹਨੂੰ ਨਹੀਂ ਢਾਉਣਾ ਹੈ, ਉਹਨੂੰ ਸਹੇਜ ਕੇ ਰੱਖਣਾ ਹੈ। ਸਾਡੀ ਬੋਲੀ ਹੈ ਪੰਜਾਬੀ ਸਾਡੀ। ਹੁਣ ਆਪਾਂ ਅਗਲੀ ਕਵਿਤਾ ਪੜ੍ਹਦੇ ਹਾਂ ਵਿੱਚ ਆ ਜਿਹੜੀ ਹੈ ਸੁਖੀ ਜਿਉਣ ਦੀ ਕੁੰਜੀ। ਇਹਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਸੁਖੀ ਜੀਵਨ ਜਿਉਣ ਦੀ ਕੁੰਜੀ ਦੱਸੀ ਹੈ। ਆਓ ਪੜ੍ਹਦੇ ਹਾਂ। ਸੁੱਖ ਨੀਂਦੇ ਜੇ ਸੁੱਤਾ ਚਾਹੇ, ਵਸ ਨਾ ਪਈਂ ਅਮੀਰਾਂ ਦੇ, ਬੰਦੀ ਜਨ ਦੇ ਹਲਵੇ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਇਹਦੇ ਵਿੱਚ ਕਵੀ ਕਹਿੰਦੇ ਹਨ ਕਿ ਸੁੱਖੇ ਨੀਂਦੇ ਜੇ ਤੂੰ ਸੌਣਾ ਚਾਹੁੰਦਾ ਹਾਂ ਤਾਂ ਅਮੀਰਾਂ ਦੇ ਕਦੀ ਵੱਸ ਨਾ ਪਈਂ। ਬੰਦੀ ਜਨ ਦੇ ਹਲਵੇ ਨਾਲੋਂ, ਇਹ ਅਮੀਰੀ ਦੇ ਗੁਲਾਮੀ ਵਾਲੇ ਹਲਵੇ ਦੇ ਨਾਲੋਂ ਤਾਂ ਟੁਕੜੇ ਭਲੇ ਫਕੀਰਾਂ ਦੇ, ਜਿਹੜਾ ਮੰਗ ਕੇ ਖਾਧਾ ਹੁੰਦਾ ਹੈ, ਉਹ ਫਕੀਰ ਜਿਹੜੇ ਮੰਗ ਕੇ ਖਾਂਦੇ, ਉਹ ਟੁਕੜੇ ਭਲੇ ਹੁੰਦੇ ਹਨ। ਸਾਨੂੰ ਅਮੀਰਾਂ ਦੇ ਵੱਸ ਨਹੀਂ ਪੈਣਾ ਚਾਹੀਦਾ।
ਅੱਗੇ ਦੇਖੋ, ਵਿੱਚ ਗੁਲਾਮੀ ਹੋਈ ਖੁਨਾਮੀ, ਸੁੱਕਣ ਲਹੂ ਸਰੀਰਾਂ ਦੇ, ਸੀਨੇ ਹੱਥ ਧੌਣ ਨਿਹੁੜਾਈ, ਖੜ੍ਹੇ ਵਾਂਗ ਤਸਵੀਰਾਂ ਦੇ। ਇਸ ਵਿੱਚ ਕਵੀ ਕਹਿੰਦੇ ਆ ਵੀ ਜੇ ਸਾਡੇ ਕੋਲ ਅਸੀਂ ਜੇ ਅਮੀਰਾਂ ਦੇ ਗੁਲਾਮ ਬਣ ਗਏ ਅਤੇ ਸਾਡੇ ਤੋਂ ਜੇ ਕੋਈ ਗਲਤੀ ਹੋ ਜਾਵੇ, ਖੁਨਾਮੀ ਮਤਲਬ ਗਲਤੀ ਹੋ ਜਾਵੇ, ਅਤੇ ਸਾਡੇ ਸੁੱਕਣ ਲਹੂ ਸਰੀਰਾਂ ਦੇ, ਸਾਡੇ ਸਰੀਰਾਂ ਦੇ ਲਹੂ ਸੁੱਕਣ ਲੱਗ ਜਾਂਦੇ ਹਨ। ਹੱਥ ਜੋੜ ਕੇ ਧੌਣ ਨੀਵੀਂ ਕਰਕੇ ਉਹਨਾਂ ਦੇ ਅੱਗੇ ਤਸਵੀਰਾਂ ਵਾਂਗ ਖੜ੍ਹਨਾ ਪੈਂਦਾ ਹੈ। ਇਸ ਕਰਕੇ ਸਾਨੂੰ ਅਮੀਰਾਂ ਦੇ ਗੁਲਾਮ ਨਹੀਂ ਹੋਣਾ। ਜੇ ਅਗਰ ਸੁਖੀ ਜੀਵਨ ਚਾਹੁਣਾ ਜੀ ਜੀਣਾ ਤੁਸੀਂ ਚਾਹੁੰਦੇ ਹੋ ਤਾਂ ਸਾਨੂੰ ਅਮੀਰਾਂ ਦੇ ਗੁਲਾਮ ਨਹੀਂ ਹੋਣਾ ਚਾਹੀਦਾ। ਹੁਣ ਅੱਗੇ ਦੇਖੋ ਬੱਚਿਓ, ਰੰਚਕ ਰੰਜ ਰਾਊ ਨੂੰ ਆਇਆ, ਸਿਰ ਕੱਟ ਜਾਣ ਵਜ਼ੀਰਾਂ ਦੇ, ਸਰ ਪ੍ਰਸੰਨ ਡਨ ਤੋਂ ਚੋਖੇ, ਛੰਨ ਝੋਪੜੇ ਕੀਰਾਂ ਦੇ। ਇਸ ਵਿੱਚ ਕਵੀ ਕਹਿੰਦੇ ਆ ਕਿ ਸਾਨੂੰ ਅਮੀਰਾਂ ਦੀ ਗੁਲਾਮੀ ਤੋਂ ਬਚਣਾ ਚਾਹੀਦਾ। ਜੇਕਰ ਅਸੀਂ ਅਮੀਰਾਂ ਦੇ ਗੁਲਾਮ ਹੋਏ ਅਤੇ ਰਾਜੇ ਰਾਜੇ ਵਰਗੇ ਜਿਹੜੇ ਅਮੀਰ ਲੋਕ ਹੁੰਦੇ, ਉਹਨਾਂ ਨੂੰ ਜੇ ਥੋੜ੍ਹਾ ਜਿਹਾ ਵੀ ਗੁੱਸਾ ਆ ਜਾਵੇ ਤਾਂ ਉਹ ਹੈ ਵਜ਼ੀਰਾਂ ਦੇ ਸਿਰ ਕੱਟ ਦਿੰਦੇ ਹਨ। ਇੱਕ ਲਿਖਿਆ ਹੋਇਆ ਨਾ, ਸਿਰ ਕੱਟ ਜਾਣ ਵਕੀ ਵਜ਼ੀਰਾਂ ਦੇ, ਸਰ ਪ੍ਰਸੰਨ ਡਨ ਤੋਂ ਚੋਖੇ, ਛੰਨੇ ਝੋਪੜੇ ਕੀਰਾਂ ਦੇ। ਕਹਿੰਦੇ ਵੀ ਜਿਹੜੀ ਉਹਨਾਂ ਦੀ ਉੱਚੇ ਅਹੁਦੇ, ਉਹਨਾਂ ਦੀਆਂ ਉੱਚੀਆਂ ਝੋਪੜੀਆਂ, ਉੱਚੇ ਮਹਿਲ ਉਹਨਾਂ ਦੇ, ਉਹਨਾਂ ਤੋਂ ਚੰਗਾ ਤਾਂ ਜਿਹੜੇ ਗਰੀਬ ਹੈ, ਗਰੀਬਾਂ ਦੀਆਂ ਛੰਨਾਂ ਅਤੇ ਝੋਪੜੀਆਂ ਹੀ ਚੰਗੀਆਂ ਹਨ, ਜਿੱਥੇ ਸਦਾ ਪ੍ਰਸੰਨਤਾ ਵਸਦੀ ਹੈ ਅਤੇ ਕਿਸੇ ਵੀ ਮਾਲਕ ਦਾ ਡਰ ਨਹੀਂ, ਸਜ਼ਾ ਦਾ ਡਰ ਨਹੀਂ ਹੁੰਦਾ ਹੈ। ਕਿਸੇ ਵੀ ਸਜ਼ਾ ਜਾਂ ਮਾਲਕ ਦਾ ਡਰ ਨਹੀਂ ਹੁੰਦਾ ਹੈ। ਇੱਥੇ ਆ ਕੇ, ਖੀਰਾਂ ਨਾਲ ਭਰੇ ਕਿਸਕਾਰੇ ਮੁਖੜੇ ਦਿਲ ਦਿਲਗੀਰਾਂ ਦੇ, ਕਰ ਗੁਜ਼ਾਰਾ ਸੁਤੰਤਰਤਾ ਵਿੱਚ ਪਹਿਨ ਗੋਦੜੇ ਲੀਰਾਂ ਦੇ। ਕਹਿੰਦੇ ਜਿਹੜੇ ਜਿਹੜਾ ਬੰਦਾ ਕਿਸੇ ਦੀ ਗੁਲਾਮੀ ਕਰਕੇ ਉਦਾਸ ਹੋ ਜਾਂਦਾ, ਜੇ ਉਹਦੇ ਮੂੰਹ ਵਿੱਚ ਆਪਾਂ ਖੀਰ ਪਾਵਾਂਗੇ ਤਾਂ ਉਹਦੇ ਦਿਲ ਨੂੰ ਖੁਸ਼ੀ ਨਹੀਂ ਮਿਲੂਗੀ, ਉਹਦੇ ਮੁਖੜੇ 'ਤੇ ਖੁਸ਼ੀ ਨਹੀਂ ਆਊਗੀ। ਕਰ ਗੁਜ਼ਰਾਨ ਸੁਤੰਤਰਤਾ ਵਿੱਚ, ਇੱਥੇ ਕਵੀ ਕਹਿੰਦੇ ਕਿ ਤੂੰ ਆਪਣਾ ਗੁਜ਼ਾਰਾ, ਆਪਣਾ ਈਮਾਨ ਸੁਤੰਤਰਤਾ ਵਿੱਚ ਰੱਖ, ਚਾਹੇ ਪਹਿਨਣ ਨੂੰ ਚਾਹੇ ਲੀਰਾਂ ਹੀ ਮਿਲਣ ਜਾਂ ਗੋਦੜੇ ਮਿਲਣ ਜਾਂ ਲੀਰਾਂ ਮਿਲਣ, ਸਾਨੂੰ ਅ ਅਮੀਰਾਂ ਦੇ ਗੁਲਾਮ ਨਹੀਂ ਹੋਣਾ ਚਾਹੀਦਾ, ਸੁਤੰਤਰ ਰਹਿ ਕੇ ਗੁਜ਼ਾਰਾ ਕਰਨਾ ਚਾਹੀਦਾ ਹੈ।